ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। 2027 ਪੰਜਾਬ ਦੇ ਵਿਧਾਨ ਸਭਾ ਦੇ ਇਲੈਕਸ਼ਨ ਔਰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੋਂ ਠੀਕ 1 ਸਾਲ ਪਹਿਲਾਂ, ਲਗਭਗ ਠੀਕ 1 ਸਾਲ ਪਹਿਲਾਂ ਜੋ ਪੋਲੀਟੀਕਲੀ ਡਿਵੈਲਪਮੈਂਟ ਅੱਜ ਪੰਜਾਬ ਦੇ ਵਿੱਚ ਹੋਈ, ਉਹਨੇ ਇੱਕ ਵੱਡਾ ਸੁਨੇਹਾ ਦੇ ਦਿੱਤਾ। ਸਵਾਲ ਵੱਡਾ ਹੈ ਕਿ ਪਿਛਲੇ 7 ਮਹੀਨੇ ਤੋਂ ਨਾਭਾ ਦੀ ਜੇਲ੍ਹ 'ਚ ਬੰਦ Bikram Majithia, ਜਿਹੜੇ ਕਿ ਸਾਬਕਾ ਮੰਤਰੀ ਨੇ, ਔਰ ਡਰੱਗ ਦਾ ਮਾਮਲਾ ਹੋਵੇ, ਐਨਡੀਪੀਐਸ ਦਾ ਕੇਸ ਹੋਵੇ, ਕਰਦੇ ਕਰਦੇ ਉਹ ਡੀਏ ਤੱਕ, ਯਾਨੀ ਕਿ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਤੱਕ ਜਾ ਕੇ ਪਹੁੰਚਿਆ, ਜਿਹਦੇ 'ਚ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਔਰ ਸਾਫ਼ ਤੌਰ ਤੇ ਕਿਹਾ ਕਿ 7 ਮਹੀਨੇ ਜੇਲ੍ਹ 'ਚ ਰੱਖਣ ਦੀ ਲੋੜ ਕੀ ਸੀ, ਤੁਸੀਂ ਆਪਣਾ ਟਰਾਇਲ ਕਿਉਂ ਨਹੀਂ ਕੰਪਲੀਟ ਕੀਤਾ, ਬਹੁਤ ਝਿੜਕਾਂ ਪਾਈਆਂ ਤੇ ਜ਼ਮਾਨਤ ਦੇ ਦਿੱਤੀ। Bikram Majithia ਜ਼ਮਾਨਤ ਤੇ ਬਾਹਰ ਆ ਗਏ। ਬਾਹਰ ਆਉਣ ਤੋਂ ਬਾਅਦ ਜੋ ਇੱਕ ਲੰਬੀ ਚੌੜੀ ਪ੍ਰੈਸ ਬਰੀਫਿੰਗ ਕੀਤੀ ਗਈ, ਇਸ ਤੋਂ ਪਹਿਲਾਂ ਇੱਕ ਵੀਡੀਓ ਮੈਂ ਆਲਰੇਡੀ ਪਾ ਚੁੱਕਿਆ ਕਿ ਹਾਲਾਂਕਿ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਸੀ ਕਿ ਕੁਝ ਸ਼ਰਤਾਂ ਦੇ ਨਾਲ ਜ਼ਮਾਨਤ ਦੇਣ ਦੀ, ਬਾਹਰ ਕੱਢਣ ਦੀ, ਪਰ ਉਹ ਸ਼ਰਤਾਂ ਜਾਂ ਉਹ ਦਲੀਲਾਂ ਚੱਲੀਆਂ ਨਹੀਂ ਕਿ ਮੀਡੀਆ 'ਚ ਨਹੀਂ ਬੋਲਣਾ, ਕਿਸੇ ਨਾਲ ਗੱਲ ਨਹੀਂ ਕਰਨੀ, ਪੰਜਾਬ ਤੋਂ ਬਾਹਰ ਰਹਿਣਾ, ਉਹ ਨਹੀਂ ਚੱਲੀਆਂ। ਖੈਰ, ਉਹਦੇ ਤੇ ਡਿਟੇਲ ਮੈਂ ਵੀਡੀਓ ਕਰ ਚੁੱਕਿਆ ਇਸ ਤੋਂ ਠੀਕ ਪਹਿਲਾਂ। ਪਰ ਹੁਣ ਮੈਂ ਗੱਲ ਕਰਨੀ ਹੈ ਕਿ ਅੱਜ ਦੇ ਇਸ ਪੂਰੇ ਸਿਆਸੀ ਘਟਨਾਕ੍ਰਮ ਦਾ ਪੰਜਾਬ ਦੀ ਸਿਆਸਤ ਤੇ ਕਿੰਨਾ ਕੁ ਅਸਰ ਹੋਏਗਾ, ਉਹਨੂੰ ਥੋੜ੍ਹਾ ਜਿਹਾ ਡੀਕੋਡ ਕਰਨ ਦੀ ਕੋਸ਼ਿਸ਼ ਕਰਨੀ ਹੈ, ਇੱਕ ਉਪਰਾਲਾ ਕਰਨੇ ਆ। ਬਾਕੀ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਕਿ ਕੀ ਵਾਕਈ ਇਹ ਗੱਲ ਠੀਕ ਹੈ ਜਾਂ ਨਹੀਂ, ਜਾਂ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ ਕਿ ਹੁਣ ਪੰਜਾਬ ਦੀ ਸਿਆਸਤ ਅੱਜ ਦੇ ਇਸ ਘਟਨਾਕ੍ਰਮ ਤੋਂ ਬਾਅਦ, ਦੇਖੋ ਬਦਲਣੀ ਤੇ ਹੈ, ਇਹ ਮੈਂ ਕਿਉਂ ਕਹਿ ਰਿਹਾ ਬਦਲਣੀ ਹੈ, ਹੁਣ ਇੱਕ ਇੱਕ ਕਰਕੇ ਉਹਦੇ ਧਿਆਨ ਨਾਲ ਦੇਖੋ। ਸਭ ਤੋਂ ਪਹਿਲਾਂ ਉਹ ਪਰਸਨੈਲਿਟੀ ਦੀ ਗੱਲ ਕਰੋ। ਨਿੱਜੀ ਤੌਰ ਤੇ ਹੋ ਸਕਦਾ ਹੈ ਕਿ ਮੇਰੇ ਬਤੌਰ ਪੱਤਰਕਾਰ ਬਹੁਤ ਮਤਭੇਦ ਰਹੇ ਹੈ Bikram Majithia ਨਾਲ 2022 ਤੋਂ ਪਹਿਲਾਂ, ਬਹੁਤ ਬਹੁਤ ਤਰ੍ਹਾਂ ਦੇ, ਪਰ ਉਸ ਬੰਦੇ ਦੀ ਪਰਸਨੈਲਿਟੀ ਕੀ ਹੈ ਕਿ ਉਹ ਨਿਧੜਕ ਹੋ ਕੇ ਬੋਲਦਾ, ਉਹ ਬੇਬਾਕ ਬੋਲਦਾ, ਸਰਕਾਰ ਦੀਆਂ ਅੱਖਾਂ 'ਚ ਰੜਕਦਾ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਫਿਰ ਸਵਾਲ ਵੱਡਾ ਹੈ ਕਿ ਉਹਦੇ ਕੋਲ ਇਨਫੋਰਮੇਸ਼ਨ ਬਹੁਤ ਹੁੰਦੀ ਸੀ, ਜਿਹਨੂੰ ਲੈ ਕੇ ਉਹ ਵੈਸੇ ਵੀ ਸਰਕਾਰ ਦੀ ਅੱਖਾਂ 'ਚ ਰੜਕਦਾ ਸੀ। ਹੁਣ ਸਵਾਲ ਵੱਡਾ ਹੈ ਕਿ Bikram Majithia ਹੁਣ ਬਾਹਰ ਆਏ ਤੇ Bikram Majithia ਨੇ ਬਾਹਰ ਆ ਕੇ ਹੀ ਆਪਣੇ ਜੋ ਤੇਵਰ ਦਿਖਾਏ, ਮਤਲਬ ਇੱਕ ਤੇ ਹੁੰਦਾ ਨਾ ਕਿ ਬਈ ਠੀਕ ਹੈ ਥੋੜ੍ਹਾ ਠੰਡਾ ਜਿਹਾ ਚੱਲ ਗਿਆ ਬੰਦਾ, ਫਿਰ ਬਾਅਦ 'ਚ ਬੋਲਣਾ ਸ਼ੁਰੂ ਕੀਤਾ। ਜੇਲ੍ਹ ਦੇ ਗੇਟ ਤੇ ਹੀ, ਮਤਲਬ ਇਹ ਕਹਿ ਲਓ ਕਿ ਜੇਲ੍ਹ ਤੋਂ ਬਾਹਰ ਕਦਮ ਰੱਖਦੇ ਹੀ ਜੋ ਤੇਵਰ ਵਿਖਾਏ ਨੇ, ਇੱਕ ਗੱਲ ਸਾਫ਼ ਹੈ ਕਿ ਇੱਕ ਦੋ ਲੀਡਰਾਂ ਨੂੰ ਛੱਡ ਕੇ, ਚਾਹੇ ਉਹ ਸੁਖਪਾਲ ਖਹਿਰਾ ਨੇ, ਚੂੰਕਿ ਉਹਨਾਂ ਤੇ ਵੀ ਪਰਚੇ ਬਹੁਤ ਹੋ ਜਾਂਦੇ, ਇੱਕ ਦੋ ਹੋਰ ਨੇ, ਮਤਲਬ ਕਈ ਲੋਕ, ਮੇਰੀ ਅੱਜ ਦੋ ਤਿੰਨ ਕਾਂਗਰਸੀਆਂ ਨਾਲ ਵੀ ਗੱਲ ਹੋਈ ਤੇ ਉਹ ਵੀ ਇਹ ਗੱਲ ਕਹਿੰਦੇ ਸੀ ਕਿ ਕਾਂਗਰਸ ਤੇ ਮਰੀ ਪਈ ਹੈ, ਕੋਈ ਬੋਲਦਾ ਕੁਝ ਨਹੀਂ, ਚਲੋ ਇੱਕ ਲੀਡਰ ਤੇ ਆਇਆ ਜਿਹੜਾ ਸਰਕਾਰ ਖਿਲਾਫ ਹੁਣ ਬੋਲੇਗਾ, ਇਹ ਕਾਂਗਰਸੀਆਂ ਦਾ ਕਹਿਣਾ। ਹੁਣ ਸਵਾਲ ਵੱਡਾ ਕਿ ਇੱਕ ਲੀਡਰ ਅਜਿਹਾ ਆ ਗਿਆ ਜਿਹੜਾ ਕਿ ਖੁੱਲ੍ਹ ਕੇ, ਖੁੱਲ੍ਹ ਕੇ, ਮਤਲਬ ਉਹਨੇ ਬਾਹਰ ਆ ਕੇ ਆਪਣੀ ਮਨਸ਼ਾ ਜ਼ਾਹਰ ਕਰਤੀ ਕਿ ਭਾਈ ਠੋਕੂ, ਮੈਂ ਮਝੈਲ ਹਾਂ, ਮੈਂ ਠੋਕੂੰਗਾ, ਟਕਾ ਕੇ ਠੋਕੂੰਗਾ। ਦੋ ਗੱਲਾਂ ਬੜੀ ਅਹਿਮ ਕਰ ਗਿਆ। ਇੱਕ ਕਹਿੰਦਾ ਦਿੱਲੀ ਵਾਲੇ ਭਜਾਊਂ, ਜੈਕਾਰੇ ਲਾਓ ਤੇ ਤੈਨੂੰ ਦੱਸੂ। ਹੁਣ ਤੈਨੂੰ ਕੌਣ, ਉਹ ਤੁਹਾਨੂੰ ਪਤਾ। ਖੈਰ, ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰੂੰਗਾ, ਇੱਧਰ ਉੱਧਰ ਦੀ ਗੱਲ ਨਹੀਂ। ਦੇਖੋ, ਦੋ ਚੀਜ਼ਾਂ ਨੇ ਪੰਜਾਬ ਦੇ ਵਿੱਚ ਨਾ ਪਿਛਲੇ ਕਈ ਦਿਨਾਂ ਤੋਂ। ਮੈਂ ਇਸ ਕਰਕੇ ਪਹਿਲੇ ਪਰਸਨੈਲਿਟੀ ਦੀ ਗੱਲ ਕਰ ਰਿਹਾ ਕਿ ਇੱਕ ਤੇ ਲੀਡਰ ਉਹ ਚਾਹੀਦਾ ਜਿਹੜਾ ਬਹੁਤ ਨਿਧੜਕ ਹੋ ਕੇ ਬੋਲੇ। ਚਾਹੇ ਅਕਾਲੀ ਦਲ ਦੇ ਵਿੱਚ ਵੀ ਸੁਖਬੀਰ ਬਾਦਲ ਉਨੀ ਨਿਧੜਕ ਹੋ ਕੇ ਨਹੀਂ ਬੋਲਦੇ, ਜਾਂ ਕਹਿ ਲਓ ਕਿ ਇੱਕ ਇਮੇਜ ਨਹੀਂ ਹੈ ਨਿਧੜਕ ਹੋ ਕੇ ਬੋਲਣ ਵਾਲੀ। ਸੋ ਇਸ ਕਰਕੇ ਇੱਕ ਤੇ ਯੂਥ ਨਾਲ ਜੁੜੇਗਾ। ਦੂਜਾ, ਪਿਛਲੇ ਕਈ ਦਿਨਾਂ ਤੋਂ ਯੂਥ ਨੂੰ ਲੈ ਕੇ ਜੋ ਚਰਚਾਵਾਂ ਨੇ, ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਆਡੀਓ ਵਾਇਰਲ ਹੋ ਰਹੀ ਹੈ, ਵੀਡੀਓ ਕਿ ਜੀ ਲੱਖ ਮੁੰਡੇ ਵਾਲੀ, ਹਾਲਾਂਕਿ ਉਹ ਪੁਲਿਸ ਨੇ ਸਾਫ਼ ਤੌਰ ਤੇ ਕਹਿਤਾ ਕਿ ਅਜਿਹਾ ਕੁਝ ਨਹੀਂ ਹੈ, ਕਿਸੇ ਨੇ ਫਰਜ਼ੀ ਬਿਆਨ ਦਿੱਤਾ, ਉਹਦੀ ਵੀ ਜਾਂਚ ਚੱਲ ਰਹੀ। ਪਰ ਜਿਹੜੀ ਇੱਕ ਡਿਸਟਰੈਕਸ਼ਨ ਯੂਥ ਦੇ ਵਿੱਚ ਹੈ, ਉਹਨੂੰ ਯੂਥ ਜਿਹੜਾ ਉਹ Bikram Majithia ਦੇ ਨਾਲ ਜੁੜੇਗਾ, ਕਿਉਂਕਿ ਸਾਲ ਰਹਿ ਗਿਆ ਔਰ ਯੂਥ ਨੂੰ ਇੱਕ ਅਜਿਹਾ ਲੀਡਰ ਚਾਹੀਦਾ ਸੀ। ਹੁਣ ਮੈਂ ਇੱਕ ਇੱਕ ਕਰਕੇ ਪਾਰਟੀ ਪੋਲਿਟਿਕਸ ਤੇ ਆਨਾ। ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਦੇਖੋ, ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਨੁਕਸਾਨ ਹੈ ਇਹੀ Bikram Majithia, ਜਿਹਨੂੰ ਭੰਡ ਕੇ ਤੁਸੀਂ 17 ਦੇ ਵਿੱਚ ਅਪੋਜੀਸ਼ਨ ਪਾਰਟੀ ਬਣੇ ਡਰੱਗ ਦੇ ਮਾਮਲੇ ਤੇ। ਠੀਕ 17 ਚ ਅਪੋਜੀਸ਼ਨ ਬਣੇ, 16 ਮਾਰਚ ਨੂੰ ਸਰਕਾਰ ਬਣਦੀ ਹੈ, ਮੈਨੂੰ ਯਾਦ ਹੈ, 16 ਮਾਰਚ ਨਹੀਂ, 10 ਮਾਰਚ ਨੂੰ, ਹਾਂ, 10 ਮਾਰਚ ਨੂੰ ਨਤੀਜੇ ਆਉਂਦੇ ਆ। 10 ਮਾਰਚ ਨੂੰ ਸਰਕਾਰ ਬਣਦੀ ਹੈ 2017 ਚ ਤੇ 10 ਮਾਰਚ 2018 ਨੂੰ ਲਿਖਤੀ ਤੌਰ ਤੇ ਅਰਵਿੰਦ ਕੇਜਰੀਵਾਲ Bikram Majithia ਤੋਂ ਮਾਫੀ ਮੰਗਦੇ ਆ। ਖੈਰ, ਆਈ ਗਈ ਹੋ ਗਈ ਗੱਲ, ਫਿਰ ਭੰਡਿਆ ਤੇ 22 ਚ ਤੁਹਾਡੀ ਸਰਕਾਰ ਆ ਗਈ। ਹੁਣ ਜੇਲ੍ਹ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਪਰਚੇ ਪਿਛਲੀ ਸਰਕਾਰ ਨੇ ਵੀ ਕਰ ਲਏ, ਤੁਸੀਂ ਵੀ ਕਰ ਲਏ, ਪਰ ਕੁੱਲ ਮਿਲਾ ਕੇ ਜੋ ਇੱਕ ਨੈਰੇਟਿਵ, ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਪਿਛਲੇ ਕਈ ਦਿਨਾਂ ਤੋਂ ਨਾ ਯੁੱਧ ਨਸ਼ਿਆਂ ਵਿਰੁੱਧ ਜਾਂ ਹੋਰ ਕਈ ਮੁਹਿੰਮਾਂ ਦੇ ਵਿੱਚ, ਚਾਹੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਸੀਗੇ ਪੰਜਾਬ 'ਚ, ਜਿੰਨੀਆਂ ਉਹਨਾਂ ਨੇ ਲੁਧਿਆਣੇ, ਅੰਮ੍ਰਿਤਸਰ, ਮੋਹਾਲੀ ਆ ਕੇ ਬੋਲੇ, ਹੋਰ ਪਤਾ ਨਹੀਂ ਕਿੱਥੇ ਕਿੱਥੇ, ਉਹ ਬਿਨਾਂ ਨਾਮ ਲਏ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ देखो, हमने ड्रग्स का एक बड़ा तस्कर जेल में बंद कर दिया, जिसका नाम लेने से भी लोग डरते थे। ਉਹ ਇੱਕ ਵੱਖਰੀ ਗੱਲ ਹੈ ਕਿ ਆਪ ਵੀ ਨਾਮ ਨਹੀਂ ਲੈਂਦੇ ਸੀ, ਆਪਣੇ ਭਾਸ਼ਣਾਂ ਦੇ ਵਿੱਚ ਨਾਮ ਆਪ ਵੀ ਨਹੀਂ ਲਿਆ ਜਾਂਦਾ ਸੀ, ਕਿਉਂਕਿ ਫਿਰ ਪਤਾ ਹੈ ਨਾ ਕਿਤੇ ਮਾਫੀ ਨਾ ਮੰਗਣੀ ਪੈ ਜੇ। ਚਲੋ, ਜ਼ਮਾਨਤ ਮਿਲ ਗਈ, ਪਰਚਾ ਤੁਸੀਂ ਪਾਇਆ ਐਨਡੀਪੀਐਸ ਦਾ, ਗੱਲ ਪਰ ਗਈ ਤੁਹਾਡੀ ਡੀਏ ਤੱਕ। ਸੋ ਕੁੱਲ ਮਿਲਾ ਕੇ ਸਭ ਤੋਂ ਵੱਡਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੈ। ਕਿਉਂ? ਇੱਕ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਐਂਟੀ ਡਰੱਗ ਨੈਰੇਟਿਵ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਹਦੀ ਉਹ ਦੁਹਾਈ ਦਿੰਦੇ ਕਿ ਸਭ ਤੋਂ ਵੱਡਾ ਮਗਰਮੱਛ ਅਸੀਂ ਫੜ ਕੇ ਅੰਦਰ ਕਰ ਲਿਆ, ਉਹ ਕਰਾਰੀ ਚਪੇੜ ਮੂੰਹ ਤੇ ਪੈ ਗਈ। ਲੋਕਾਂ ਨੇ ਹੁਣ ਭਰੋਸਾ ਨਹੀਂ ਕਰਨਾ। ਇੱਕ ਮੈਂ ਥੋੜ੍ਹੇ ਪੁਆਇੰਟ ਲਿਖੇ ਹੋਏ ਨੇ, ਉਹ ਤੁਹਾਡੇ ਨਾਲ ਡਿਸਕਸ ਕਰ ਲੈਣਾ ਕਿ ਜਿਵੇਂ ਬਿਨਾਂ ਨਾਮ ਲਏ ਡਰੱਗਸ ਤੇ ਸਰਕਾਰ ਦੇ ਐਕਸ਼ਨ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਕਰਦੀ ਹੈ, ਉਹ ਹੁਣ ਨਹੀਂ ਹੋਏਗੀ।
ਇੱਕ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੈ। ਦੂਜਾ, ਆਮ ਆਦਮੀ ਪਾਰਟੀ ਦੇ ਬਹੁਤੇ ਲੀਡਰ Bikram Majithia ਦੇ ਸੰਪਰਕ 'ਚ ਨੇ, ਪਹਿਲਾਂ ਵੀ ਸੀਗੇ। ਔਰ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ, ਜਿਵੇਂ ਮੈਂ ਇੱਕ ਵਾਰ ਪਹਿਲੇ ਵੀ ਕਿਹਾ ਸੀ ਕਿ ਬਹੁਤੇ ਲੀਡਰ ਆਪਣੀ ਪੁਰਾਣੀ ਪਾਰਟੀਆਂ ਵੱਲ ਜਾਣਗੇ ਜੋ ਆਪ 'ਚ ਆਏ ਸੀ, ਉਹ ਹੁਣ ਜਾਣੇ ਸ਼ੁਰੂ ਹੋ ਜਾਣੇ ਆ। ਔਰ ਬਹੁਤੇ, ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਬਹੁਤੇ ਯੂਥ ਲੀਡਰ ਕਨੈਕਟ ਹੋਣਗੇ। ਇੱਕ ਦੂਜਾ ਵੱਡਾ ਮਸਲਾ, ਹੁਣ ਮੈਂ ਕਾਂਗਰਸ ਦੀ, ਮੈਂ ਅਕਾਲੀ ਦਲ ਦੀ ਗੱਲ ਸਭ ਤੋਂ ਬਾਅਦ ਚ ਕਰੂੰਗਾ, ਕਾਂਗਰਸ ਦੀ ਗੱਲ ਕਰਨਾ। ਦੇਖੋ, ਕਾਂਗਰਸ ਨੂੰ ਇੱਕ ਵੱਡਾ ਨੁਕਸਾਨ ਹੈ। ਕਿਉਂ? ਇੱਕ ਤੇ ਲੀਡਰਸ਼ਿਪ ਕ੍ਰਾਈਸਿਸ। ਲੀਡਰਸ਼ਿਪ ਕ੍ਰਾਈਸਿਸ ਇਸ ਕਰਕੇ ਕਿ ਧੜੇ ਨੇ। ਜਿਹੜਾ ਬਹੁਤਾ ਜ਼ਿਆਦਾ ਸਰਕਾਰ ਦੇ ਖਿਲਾਫ ਬੋਲਣ ਵਾਲਾ ਤਬਕਾ ਹੈ, ਮੈਂ ਜਾਂ ਕਹਿ ਲੂੰ ਇੱਕ ਲੀਡਰ ਹੈ, ਚਾਹੇ ਉਹ ਸੁਖਪਾਲ ਖਹਿਰਾ ਨੇ, ਚਾਹੇ ਮਾੜਾ ਮੋਟਾ ਕੋਈ ਹੋਰ ਬੋਲਦਾ ਹੈ, ਉਹਨੂੰ ਬਾਕੀ ਲੋਕ ਸਪੋਰਟ ਨਹੀਂ ਕਰਦੇ ਕਾਂਗਰਸ ਦੇ, ਇਨ ਬਿਟਵੀਨ ਦਾ ਕਾਂਗਰਸ ਦੀ। ਰਾਜਾ ਵੜਿੰਗ ਨੂੰ ਲੈ ਕੇ ਤੇ ਖੈਰ ਸਰਕਾਰ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ, ਬਿਕਰਮ ਆਪਣਾ ਮੁੱਖ ਮੰਤਰੀ ਸਾਹਿਬ ਨਾਲ ਸਾਂਝ ਨੂੰ ਲੈ ਕੇ। ਔਰ ਇਹੀ ਗੱਲ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੇ ਵੀ ਆ ਜਾਂਦੀ ਕਿ ਉਹਨੇ ਐਗਰੈਸਿਵਲੀ ਕਦੇ ਪੰਜਾਬ ਦੇ ਇਸ਼ੂਜ਼ ਨੂੰ ਨਹੀਂ ਰੱਖ ਪਾਉਂਦੇ। ਹਾਲਾਂਕਿ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਉਹ ਬੰਬਾਂ ਵਾਲੇ ਕਾਂਡ ਤੋਂ ਬਾਅਦ ਲੱਗਦਾ ਕਿ ਸ਼ਾਂਤੀ ਹੋ ਗਈ। ਮਤਲਬ ਉਹ ਇੱਦਾਂ ਦਾ ਪਟਾਕਾ ਬੰਬ ਫੜੋਸ ਹੋਇਆ ਕਿ ਉਸ ਤੋਂ ਬਾਅਦ ਉਹ ਕੁਝ ਨਹੀਂ ਬੋਲੇ। ਸੋ ਇਸ ਕਰਕੇ ਇੱਕ ਜਿਹੜਾ ਲੀਡਰਸ਼ਿਪ ਕ੍ਰਾਈਸਿਸ ਜਾਂ ਇੱਕ ਕਹਿ ਲਓ ਕਿ ਕੋਆਰਡੀਨੇਸ਼ਨ ਨਹੀਂ ਹੈ, ਉਹਦਾ ਫਾਇਦਾ ਵੀ ਹੁਣ Bikram Majithia ਕੈਸ਼ ਕਰਨ ਦੀ ਕੋਸ਼ਿਸ਼ ਕਰਨਗੇ, ਯਾਨੀ ਕਿ ਨੁਕਸਾਨ ਕਾਂਗਰਸ ਨੂੰ ਵੀ ਹੋਣਾ। ਕਿਉਂਕਿ ਦੇਖੋ, ਸਾਲ ਹੋ ਗਿਆ, ਇਸ ਵੇਲੇ ਉਮੀਦ ਕੀਤੀ ਜਾ ਰਹੀ ਸੀ ਕਿ ਉਹ ਲੀਡਰ ਜਿਹੜਾ ਸਰਕਾਰ ਨੂੰ ਠੋਕੇ ਜਾਂ ਸਰਕਾਰ ਨੂੰ ਐਕਸਪੋਜ਼ ਕਰੇ, ਉਹ ਹੁਣ ਬਾਹਰ ਆ ਗਿਆ। ਫਿਰ ਮੈਂ ਕਿਹਾ ਕਿ ਪਾਬੰਦੀਆਂ ਬਹੁਤ ਲਾਉਣ ਦੀ ਕੋਸ਼ਿਸ਼ ਸੀ, ਨਹੀਂ ਲੱਗੀਆਂ, ਤੇ ਹੁਣ ਉਹ ਬੋਲੇਗਾ। ਇਹ ਹੋ ਗਈ ਗੱਲ ਕਾਂਗਰਸ ਦੀ। ਹੁਣ ਮੈਂ ਜੇ BJP ਦੀ ਗੱਲ ਕਰਾਂ, ਦੇਖੋ, BJP ਵੀ ਠੀਕ ਹੈ, ਆਪਣੇ ਵੱਲੋਂ BJP ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਔਰ ਹਾਂ, ਕਾਂਗਰਸ ਨੂੰ ਇੱਕ ਨੁਕਸਾਨ ਹੋਰ ਹੋਣਾ, ਕਾਂਗਰਸ ਨੂੰ ਇੱਕ ਨੁਕਸਾਨ ਹੋਰ ਹੋਣਾ। ਹਾਲਾਂਕਿ ਅੱਜ ਆਪਣੀ ਸਪੀਚ 'ਚ Bikram Majithia ਨੇ ਕਿਹਾ ਕਿ ਚੰਨੀ ਨੇ ਵੀ ਮੇਰਾ ਸਾਥ ਦਿੱਤਾ ਸੀ, ਉਹਦਾ ਧੰਨਵਾਦ। ਉਹ ਇੱਕ ਗੱਲ ਹੈ ਕਿ ਬਾਅਦ 'ਚੋਂ ਥੋੜ੍ਹਾ ਜਿਹਾ ਮੁੱਕਰ ਗਏ, ਪਰ ਠੀਕ ਹੈ, ਬੋਲੇ। ਔਰ ਇਹ ਚੰਨੀ ਨੇ ਪਰਚਾ ਦੇ ਕੇ ਅੰਦਰ ਵੀ ਕੀਤਾ ਸੀ ਪਿਛਲੀ ਸਰਕਾਰ 'ਚ, ਜੋ ਕਿ ਸੁਪਰੀਮ ਕੋਰਟ ਤੋਂ ਉਹਦੇ 'ਚ ਵੀ ਜ਼ਮਾਨਤ ਸੀ। ਸੋ ਉਹ ਇੱਕ ਨੁਕਸਾਨ ਕਾਂਗਰਸ ਨੂੰ ਵੀ ਹੈ ਡਰੱਗ ਵਾਲੇ ਮਾਮਲੇ 'ਚ। ਖੈਰ, ਉਹ ਇੱਕ ਵੱਖਰਾ ਹੁਣ ਮਸਲਾ। ਮੈਂ ਹੁਣ BJP ਦੀ ਗੱਲ ਕਰਾਂ। ਦੇਖੋ, BJP ਦੇ ਨਾਲ ਸਿਚੁਏਸ਼ਨ ਕੀ ਬਣ ਰਹੀ ਸੀ ਕਿ BJP ਨੇ ਹੁਣ ਪ੍ਰਧਾਨ ਮੰਤਰੀ ਆਏ ਦੁਆਬੇ 'ਚ, ਕੋਸ਼ਿਸ਼ ਕੀਤੀ ਕਿ SC vote ਨੂੰ ਟਾਰਗੇਟ ਕਰੀਏ, ਪਰ ਜਿਹੜਾ ਮਾਝੇ ਵਾਲਾ ਵੋਟ ਹੈ, ਮਾਝੇ ਦਾ ਸ਼ਹਿਰੀ ਤੇ BJP ਕੋਲੀਸ਼ਨ ਦੇ ਵਿੱਚ ਥੋੜ੍ਹਾ ਬਹੁਤਾ ਲੈ ਜਾਏਗੀ। ਕੋਲੀਸ਼ਨ ਮੈਂ ਇਸ ਕਰਕੇ ਕਹਿ ਰਿਹਾ ਕਿ ਥੋੜ੍ਹੀ ਸਹਿਮਤੀ ਦੇ ਨਾਲ, ਚਾਹੇ ਪਠਾਨਕੋਟ ਹੈ, ਚਾਹੇ ਅੰਮ੍ਰਿਤਸਰ ਸ਼ਹਿਰ ਦੇ ਇੱਕ ਅੱਧੇ ਹਲਕੇ ਨੇ, ਪਿੰਡਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੂੰ ਲੋਕ ਬਹੁਤਾ ਮੂੰਹ ਨਹੀਂ ਲਾ ਰਹੇ। ਔਰ ਇਹ ਲੱਗ ਰਿਹਾ ਸੀ ਕਿ ਸ਼ਾਇਦ ਕਾਂਗਰਸ ਥੋੜ੍ਹੀ ਜਿਹੀ ਐਕਟਿਵ ਉੱਥੇ ਹੋਏਗੀ, ਪਰ ਨਹੀਂ, Bikram Majithia ਦੀ ਐਕਟੀਵਿਟੀ ਦੇ ਨਾਲ ਹੁਣ ਉੱਥੇ ਵੀ BJP ਨੂੰ ਵੀ ਨੁਕਸਾਨ ਹੋਣਾ ਮਾਝੇ 'ਚ, ਮਾਝੇ ਦੇ ਵਿੱਚ BJP ਨੂੰ ਵੀ ਨੁਕਸਾਨ ਹੋਣਾ Bikram Majithia ਦੇ ਬਾਹਰ ਆਉਣ ਤੋਂ ਬਾਅਦ। ਸ਼ਹਿਰਾਂ 'ਚ ਓਨਾ ਨਹੀਂ ਹੋਏਗਾ, ਪਰ ਇਹ ਕਿ ਜਿਹੜਾ ਪੇਂਡੂ ਇਲਾਕਾ ਮਾਝੇ ਦਾ, ਉਹਦੇ 'ਚ ਨੁਕਸਾਨ ਹੋਊਗਾ। ਔਰ ਕਾਂਗਰਸ ਨੂੰ ਤੇ ਹੈ ਹੀ ਹੈ, ਡੈਫੀਨਿਟਲੀ ਹੈ, ਔਰ ਆਮ ਆਦਮੀ ਪਾਰਟੀ ਸਾਫ਼ ਹੈ। ਹੁਣ ਗੱਲ ਮੈਂ ਕਰਨਾ ਅਕਾਲੀ ਦਲ ਦੀ। ਦੇਖੋ, ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਅਕਾਲੀ ਦਲ ਦੇ ਫੇਵਰ 'ਚ ਇੱਕ ਵੇਵ ਜ਼ਰੂਰ ਚੱਲੀ, ਯਾਨੀ ਕਿ ਇੱਕ ਹਵਾ ਜਿਹੀ ਚੱਲੀ।
ਹੁਣ ਹਵਾ ਜਿਹੜੀ ਚੱਲੀ, ਉਹ ਹਵਾ ਨੇ ਇੱਕ ਨੈਰੇਟਿਵ ਬਣਾਤਾ ਜੀ, ਡਾਇਨਾਸੌਰ ਆ ਗਏ, ਡਾਇਨਾਸੌਰ ਆ ਗਏ। ਹਾਲਾਂਕਿ ਉਹਦੇ ਤੇ ਅਜੇ ਬਹੁਤ ਕੁਝ ਕਰਨਾ ਬਾਕੀ ਹੈ, ਇੰਨਾ ਸੌਖਾ ਨਹੀਂ ਹੈ। ਪਰ ਮੈਨੂੰ ਲੱਗਦਾ ਹੈ ਕਿ ਹੁਣ ਉਹ ਡਾਇਨਾਸੌਰ ਦੀ ਸਪੀਡ 10 ਗੁਣਾ ਹੋ ਜਾਣੀ ਹੈ Bikram Majithia ਕਰਕੇ। ਲੀਡਰਸ਼ਿਪ ਦੇ ਵਿੱਚ ਜੋਸ਼ ਆਏਗਾ, ਵਰਕਰ ਥੋੜਾ ਜਿਹਾ ਮੋਰਾਲ ਬੂਸਟ ਕਰੇਗਾ। ਲੀਡਰਸ਼ਿਪ ਜਿਹੜੀ ਟੌਪ ਲੀਡਰਸ਼ਿਪ ਹੈ, ਉਹਦੇ 'ਚ ਜੋ ਕਈ ਲੋਕ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਹੁਣ ਇਕਜੁੱਟ ਕੀਤਾ ਜਾਏਗਾ, ਜਾਂ ਕਹਿ ਲਓ ਕਿ ਇੱਕ ਨਾ ਮਤਲਬ ਸੰਜੀਵਨੀ ਦਾ ਕੰਮ ਹੋਏਗਾ ਕੁੱਲ ਮਿਲਾ ਕੇ, ਜੋ ਮੈਂ ਸਮਝ ਰਿਹਾ ਜਿੰਨਾ। ਸੋ ਇਹ ਇੱਕ ਵੱਡਾ ਮਸਲਾ ਹੈ ਕਿ ਹੁਣ ਅੱਜ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਨਾ ਬਹੁਤ ਚੇਂਜਸ ਹੋਣੇ ਆ। ਐਸੇ ਕਰਕੇ ਰਿਪੋਰਟ ਬਣਾ ਕੇ ਤੁਹਾਡੇ ਨਾਲ ਮੈਂ ਰੂਬਰੂ ਹੋਣਾ ਚਾਹ ਰਿਹਾ ਸੀ ਕਿ ਵੀ ਇਹਦੇ ਤੇ ਗੱਲ ਕਰੀਏ ਕਿ ਭਾਈ ਅੱਜ ਤੋਂ ਬਾਅਦ, ਇਹ ਜੇਲ੍ਹ ਤੋਂ ਬਾਹਰ ਕਦਮ ਰੱਖਣ ਤੋਂ ਬਾਅਦ ਪੰਜਾਬ ਦੀ ਸਿਆਸਤ 180 ਡਿਗਰੀ ਚੇਂਜ ਹੋਏਗੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।